ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇੰਦਰਜੀਤ ਸਿੰਘ, ਪਿੰਡ ਸੱਤੋਵਾਲੀ ਤੋਂ ਮੈਂਬਰ ਪੰਚਾਇਤ, ਤੇ ਸਾਡੇ ਸਰਪੰਚ ਸਾਹਿਬ ਮਰਨਜੀਤ ਕੌਰ ਔਰ ਸਾਡੇ ਨਗਰ ਨਿਵਾਸੀ, ਸਾਡੇ ਪੈ- ਪੰਚ ਸਾਹਿਬ ਗੁਰਪਾਲ ਕੌਰ ਜੀ। ਤੁਹਾਨੂੰ ਦਿਖਾਉਣਾ ਚਾਹੁੰਦੇ ਆ ਕਿ ਅਸੀਂ ਪੰਦਰਾਂ ਦਸ ਦੋ ਹਜ਼ਾਰ ਚੌਵੀ ਨੂੰ ਸਾਡੀ ਪੰਚਾਇਤ ਬਣੀ ਸੀਗੀ, ਜਿਸ ਤੋਂ ਬਾਅਦ ਅਸੀਂ ਆਪਣੀ ਪੰਚਾਇਤ ਨੇ ਸਾਡੀ ਨੇ ਕੰਮ ਕਰਨੇ ਸ਼ੁਰੂ ਕੀਤੇ। ਸੋ ਅੱਜ ਤੁਹਾਨੂੰ ਦਿਖਾ ਰਹੇ ਆ ਕਿ ਦੋ ਢਾਈ ਮਹੀਨੇ ਦੇ ਵਿੱਚ ਅਸੀਂ ਕਿਹੜੇ-ਕਿਹੜੇ ਕੰਮ ਕੀਤੇ ਆ। ਜਿਵੇਂ ਕਿ ਆਹ ਜਿਹੜਾ ਰਸਤਾ ਆ, ਆ ਰਸਤਾ ਦੇਖੋ, ਆ ਸਾਰਾ ਰਸਤਾ ਜਿਹੜਾ ਸੀ ਇੱਥੇ ਢੇਰ ਸੀ, ਬੁਰਾ ਹਾਲ ਸੀ, ਬਹੁਤ ਬੁਰੀ ਹਾਲਤ 'ਚ ਸੜਕ ਸੀ, ਜਿੱਥੋਂ ਲੰਘਿਆ ਜਾਣਾ ਮੁਸ਼ਕਲ ਸੀਗਾ। ਤੇ ਇਹ ਸਾਰੀ ਇਹ ਸੜਕ ਜਿਹੜੀ ਹੈ, ਸਾਰੀ ਜਿਹੜੀ ਸੜਕ ਹੈ ਅੱਸੀ ਐਮ ਐਮ ਦੀ ਇੱਟ ਦੇ ਨਾਲ ਦੋਨੇ ਪਾਸੇ ਦੀਵਾਰ ਕਰਕੇ ਅਸੀਂ ਇਹ ਸੜਕ ਬਣਾਈ ਆ। ਤੇ ਹੁਣ ਜਿਹੜਾ ਆ ਇਹ ਸਾਡੇ ਹਿਸਾਬ ਨਾਲ ਜਿਹੜਾ ਕਹਿੰਦੇ ਨਾ ਚੰਡੀਗੜ੍ਹ, ਚੰਡੀਗੜ੍ਹ ਵਰਗੀ ਸੜਕ ਬਣ ਗਈ ਹੈ। ਤੇ ਇਹਦੇ ਬਾਰੇ ਪਿੰਡ ਵਾਸੀਆਂ ਤੋਂ ਪੁੱਛ ਸਕਦੇ ਆ। ਆ ਸਾਰੀਆਂ ਹੁਣ ਲਾਈਟਾਂ ਲਾਈਆਂ ਨੇ ਜੀ, ਇਹ ਵਾ- ਵਾਟਰ ਸਪਲਾਈ ਦੀਆਂ ਲਾਈਟਾਂ ਲੱਗੀਆਂ ਨੇ ਜੀ। ਇਹ ਸਾਡੀ ਟੈਂਕੀ ਹੈ, ਟੈਂਕੀ ਲਾਗੇ ਹਨੇਰਾ ਸੀਗਾ, ਇਹ ਸਾਰੀਆਂ ਅਸੀਂ ਲਾਈਟਾਂ ਲਾਈਆਂ ਨੇ, ਇਹ ਧੁਰ ਤੱਕ ਜਾਂਦੀਆਂ ਨੇ ਸਾਡੇ ਪਿੰਡ ਦੇ ਉੱਪਰ। ਤੇ ਬਾਕੀ ਇਹਦੇ ਬਾਰੇ ਤੁਸੀਂ ਸਰਪੰਚ ਸਾਹਿਬ, ਪੰਚ ਸਾਹਿਬ, ਪਿੰਡ ਵਾਸੀ ਇਹਨਾਂ ਤੋਂ ਪਤਾ ਕਰ ਸਕਦੇ ਹੋ। ਪਤਾ ਕਰ ਲਓ ਪਿੰਡ ਵਾਸੀਆਂ ਨੂੰ ਕਿਵੇਂ ਲੱਗਦਾ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ। ਹੁਣ ਅੱਗੇ ਕੀ ਬੋਲੀਏ?
ਹਾਂਜੀ, ਤੁਸੀਂ ਦੱਸੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਬਹੁਤ ਵਧੀਆ ਲੱਗਦਾ ਪਿਆ ਪਿੰਡ ਦਾ ਸੁਧਾਰ ਹੋ ਰਿਹਾ ਆ। ਤੇ ਪਹਿਲਾਂ ਇੱਥੇ ਬਹੁਤ ਜ਼ਿਆਦਾ ਹਨੇਰਾ ਹੁੰਦਾ ਸੀਗਾ, ਜਿਸ ਕਰਕੇ ਕਾਫੀ ਜਿਹੜੀ ਸੀਗੀ ਸਾਨੂੰ ਤੰਗੀ ਆਉਂਦੀ ਸੀਗੀ, ਤੇ ਹੁਣ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ। ਅਸੀਂ ਰੋਜ਼ ਸੈਰ ਕਰਨ ਆਉਂਦੇ ਤਾਂ ਸਾਨੂੰ ਬਹੁਤ ਹੀ ਅੱਛਾ ਲੱਗਦਾ।
ਹਾਂਜੀ ਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ? ਕੀ ਤੁਹਾਡੀ ਪੰਚਾਇਤ ਵਧੀਆ ਕੰਮ ਕਰ ਰਹੀ ਹੈ ਜਾਂ ਤੁਹਾਡੀ ਨਿਗਾਹ 'ਚ ਅਹ, ਸਹੀ ਕੰਮ ਕਰ ਰਹੀ ਕਿ ਨਹੀਂ ਕਰ ਰਹੀ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹਾਂਜੀ, ਬਹੁਤ ਸੋਹਣਾ ਕੰਮ ਹੋ ਰਿਹਾ ਆ, ਵਧੀਆ ਸਾਫ ਸੁਥਰਾ ਐਨ ਵਧੀਆ ਲੱਗਦਾ ਪਿਆ ਆ। ਜਿੰਨਾ ਰਸਤਾ ਖਰਾਬ ਸੀਗਾ, ਕੋਈ ਆਣਾ ਬਹੁਤ ਘੱਟ ਲ- ਹੁੰਦਾ ਸੀ ਇੱਧਰ ਨੂੰ, ਹੁਣ ਤਾਂ ਸਾਰੇ ਘੁੰਮਦੇ ਵੀ ਆ ਰਾਤ ਨੂੰ ਵੀ, ਬਹੁਤ ਸੋਹਣਾ ਲੱਗਦਾ ਰਾਤ ਨੂੰ।
ਠੀਕ ਹੈ ਜੀ। ਇੱਧਰ ਆ ਸਾਡੇ, ਇਹ ਸਾਡੇ ਨੇ ਇੱਧਰ, ਇਹ ਸਾਡੇ ਪੰਪ ਆਪਰੇਟਰ ਨੇ। ਇਹ ਪੰਪ ਆਪਰੇਟਰ ਇਹਨਾਂ ਦੇ, ਇਹ ਟੈਂਕੀ ਦੇ ਪੰਪ ਆਪਰੇਟਰ ਨੇ ਔਰ ਇਹਨਾਂ ਦੀ ਬੜੇ ਇਹਨਾਂ ਦਾ ਬੜਾ ਯੋਗਦਾਨ ਆ, ਇਹਨਾਂ ਨੇ ਸਾਰੀ ਸਫਾਈ ਸਫੂਈ ਕੀਤੀ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਬਹੁਤ ਵਧੀਆ ਜੀ, ਪਿੰਡ ਵਿੱਚ ਲਾਈਟਾਂ ਲੱਗੀਆਂ ਹੋਈਆਂ ਸਾਰੇ ਪਾਸੇ ਜੀ। ਗਲੀ ਬਹੁਤ ਵਧੀਆ ਬਣ ਗਈ ਹੈ ਜੀ, ਢੇਰ ਚਾ ਸਾਰਾ ਸਾਫ ਸੁਥਰਾ ਚ- ਚਕਾ ਦਿੱਤਾ ਗਿਆ ਢੇਰ ਜੀ ਸਾਰਾ।
ਸਰਪੰਚ ਸਾਹਿਬ, ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਪਿੰਡ ਵਾਸੀਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਦੱਸੋ ਕਿ ਕੰਮ ਕਿਸ ਤਰ੍ਹਾਂ ਦਾ ਹੋਇਆ। ਅੱਸੀ ਐਮ ਐਮ ਦੀ ਇੱਟ ਲਵਾਈ ਆ ਅਸੀਂ, ਸਾਈਡਾਂ ਤੇ ਸਪੋਰਟ ਲਵਾਈ ਆ, ਨਾਲ ਲਾਈਟਾਂ ਵੀ ਲਵਾਈਆਂ, ਰੋਸ਼ਨੀ ਲਵਾਈ ਆ, ਕਿ ਬਹੁਤ ਵਧੀਆ ਕੰਮ ਅਸੀਂ ਆਪਣੇ ਢੰਗ ਨਾਲ ਕਰਵਾਇਆ ਆ ਤਾਂ ਕਿ ਜਨਤਾ ਨੂੰ ਆਉਣ ਜਾਣ ਨੂੰ ਵੀ ਸੌਖਾ ਹੋਵੇ। ਹੁਣ ਕਾਫੀ ਆਪਣੇ ਪਿੰਡ ਵਾਸੀ ਇਸ ਅਮ, ਸੜਕ ਦੇ ਉੱਤੋਂ ਦੀ ਸੈਰ ਵੀ ਕਰਦੇ ਆ।
ਬਾਕੀ ਦੱਸਣਾ ਤਾਂ ਪਿੰਡ ਵਾਸੀਆਂ ਨੇ ਆ।
ਹਾਂਜੀ।
ਬਾਕੀ ਪਿੰਡ ਵਾਸੀਆਂ ਨੂੰ ਵੀ ਪਿੰਡ ਦੇ ਵਿੱਚ ਜਾ ਕੇ ਆਪਾਂ ਚੈੱਕ ਕਰਦੇ ਆ ਕਿ ਕਿੱਦਾਂ ਦਾ ਕੰਮ ਹੋਇਆ। ਅੱਗੇ ਤੁਸੀਂ ਦੇਖੋ ਜਿਸ ਤਰ੍ਹਾਂ ਵਾਦੀ ਹੈ, ਇਹ ਦੇਖੋ।
ਹਾਂ, ਇੱਥੇ ਰੱਖ ਲਾ, ਆ ਜਾਓ, ਹੁਣ ਅੱਗੇ ਪੁੱਛਦੇ ਹਾਂ। ਹਾਂਜੀ ਕਾਕਾ ਜੀ, ਤੁਸੀਂ ਪਿੰਡ ਵਾਸੀ ਹੋ, ਦੱਸੋ। ਇੱਧਰ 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 ਵੀਡੀਓ ਚੱਲ, ਵੀਡੀਓ ਚੱਲਦੀ, ਵੀਡੀਓ ਚੱਲਦੀ।
ਹਾਂਜੀ,
ਕਿਵੇਂ ਲੱਗਦਾ ਕੰਮ ਇਹ ਹੋਇਆ? ਕੰਮ ਤੁਹਾਨੂੰ ਸਹੀ ਲੱਗਦਾ ਕਿ ਜਾਂ ਨਹੀਂ ਲੱਗਦਾ?
ਨਹੀਂ, ਕੰਮ ਤਾਂ ਸਹੀ ਹੋ ਗਿਆ ਵੈਸੇ, ਆ ਸੀਵਰੇਜ ਦਾ ਕੰਮ ਸਹੀ ਨਹੀਂ ਹੋਇਆ।
ਇੱਕ ਕਹਿ ਨਹੀਂ, ਸਫਾਈ ਦਾ ਹੋ।
ਜਿੰਨਾ ਵੀ ਇਹੀ ਆ, ਸਫਾਈ ਹੋ ਜਾਵੇ, ਟੱਕਾ ਟੋਕਾ ਲੱਗਣਾ ਇਹਦੇ ਉੱਪਰ।
ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ? ਠੀਕ ਆ। ਬਾਕੀ ਆ ਜਿਹੜੀਆਂ ਲਾਈਟਾਂ ਲੂਟਾਂ ਲੱਗੀਆਂ, ਜਿਹੜੀ ਆ ਸੜਕ ਬਣੀ ਹੈ, ਕਿੱਦਾਂ ਦੀ ਲੱਗੀ ਤੁਹਾਨੂੰ?
ਨਿਆਣੇ ਖੇਡਦੇ ਆ।
ਸਹੀ ਲੱਗੀ?
ਸੜਕ ਤਾਂ ਵਧੀਆ ਹੋ ਗਈ, ਬਹੁਤ ਵਧੀਆ ਹੋ ਗਿਆ ਜੀ।
ਇਹ ਸੀਵਰੇਜ ਦਾ ਜੀ, ਸਰਪੰਚ ਸਾਹਿਬ ਤੁਸੀਂ ਦੱਸੋ, ਇਹ ਆਪਾਂ ਸੀਵਰੇਜ ਆਪਾਂ ਇਹ ਸਫਾਈ ਕਰਾਤੀ ਹੈ ਨਾ ਸਾਰੀ, ਤੇ ਇਹਦੇ ਹੁਣ ਢੱਕਣ ਲੱਗਣ ਵਾਲੇ ਰਹਿ ਗਏ ਆ।
ਹਾਂਜੀ ਜੀ ਜੀ ਹਾਂਜੀ ਹਾਂਜੀ
ਤੇ ਢੱਕਣ ਇੱਕ ਦੋ ਦਿਨ ਤੱਕ ਆ ਰਹੇ ਆ। ਵੀਡੀਓ ਵੀਡੀਓ ਸਾਹਿਬ ਤੱਕ ਅਸੀਂ ਅਪਰੋਚ ਕੀਤੀ ਹੋਈ ਆ, ਸ਼ਾਇਦ ਕੱਲ ਪਰਸੋਂ ਤੱਕ ਇਹ ਢੱਕਣ ਜਿਹੜੇ ਆ ਜਾਣਗੇ, ਤਿੰਨ ਤੱਕ ਆ ਜਾਣਗੇ, ਠੀਕ ਹੈ ਨਾ?
ਦੋ ਤਿੰਨ ਦਿਨ ਤੱਕ ਢੱਕਣ ਆ ਜਾਣ।
ਤੇ ਇਸ ਕਰਕੇ ਢੱਕਣ ਲੱਗਣ ਵਾਲੇ ਆ, ਬਾਕੀ ਕੋਈ ਪ੍ਰੋਬਲਮ ਨਹੀਂ ਹੈ। ਇਹ ਪਹਿਲਾਂ ਸੀਵਰੇਜ ਸਾਰਾ ਖਰਾਬ ਸੀਗਾ, ਅਸੀਂ ਉਹਨੂੰ ਸਫਾਈ ਸਫਾਈ ਕਰਾਈ ਇਹਦੀ, ਠੀਕ ਹੈ ਜੀ। ਬਾਕੀ ਰਹਿ ਗਈ ਗੱਲ ਜੀ, ਆਹ ਦੇਖੋ, ਇਹ ਗੁਰਦੁਆਰਾ ਸਾਹਿਬ ਦੀ ਗਲੀ ਆ ਜੀ, ਧੁਰ ਤੱਕ ਅੱਗੇ ਲਾਈਟਾਂ ਲੱਗੀਆਂ ਨੇ, ਠੀਕ ਹੈ ਨਾ? ਦੋ ਦੋ ਲਾਈਟਾਂ ਹਰ ਇੱਕ ਜਗ੍ਹਾ ਲੱਗ ਗਈਆਂ ਨੇ। ਤੇ ਇਹ ਵੀ ਗਲੀ ਹੋ ਗਈ ਹੈ। ਅੱਗੇ ਮੇਨ ਸਾਡੀ ਸੜਕ ਹੈ, ਤੇ ਉਹ ਵੀ ਤੁਹਾਨੂੰ ਦਿਖਾ ਕੇ ਲਿਆਉਂਦੇ ਆ ਕਿੱਥੇ ਤੱਕ ਸਾਡੀਆਂ ਲਾਈਟਾਂ ਲੱਗੀਆਂ ਨੇ, ਉਹ ਵੀ ਤੁਹਾਨੂੰ ਦਿਖਾ ਕੇ ਲਿਆਉਂਦੇ ਆ। ਅਸੀਂ ਫਿਰਨੀ ਆ ਜੀ, ਇੱਥੇ ਲਾਈਟ ਲੱਗੀ ਹੈ। ਬਾਕੀ ਇੱਥੋਂ ਦੇਖੋ ਲਾਸਟ ਤੱਕ ਲੱਗੀਆਂ ਨੇ ਸਾਰੀਆਂ ਧੁਰ ਤੱਕ। ਉਹ ਸਾਡਾ ਅੱਗੇ ਗੇਟ ਹੈ, ਉਹ ਤੁਹਾਨੂੰ ਦਿਖਾ ਦਿੰਦੇ ਆ। ਪਹਿਲਾਂ ਪੰਚਾਇਤ ਵੱਲੋਂ ਅਸੀਂ ਦਸ ਲਾਈਟਾਂ ਲਵਾਈਆਂ ਸੀ। ਤੇ ਇੱਥੇ ਇੱਕ ਤੁਹਾਨੂੰ ਹੋਰ ਦੱਸਣ ਵਾਲੀ ਗੱਲ ਹੈ ਕਿ ਇਹ ਜਿਹੜੀਆਂ ਹੁਣ ਵੀਹ ਲਾਈਟਾਂ ਲੱਗੀਆਂ ਨੇ, ਇਹ ਸਾਡੇ ਸ਼੍ਰੀ ਅਨਿਲ ਕੁਮਾਰ ਸ਼ਰਮਾ ਜੀ, ਉਹ ਰੈਨਬੋ ਪਬਲਿਕ ਸਕੂਲ ਦੇ ਚੇਅਰਮੈਨ ਨੇ, ਤੇ ਉਹਨਾਂ ਵੱਲੋਂ ਦਾਨ ਦਿੱਤੀਆਂ ਗਈਆਂ ਸੀ, ਜਿਹੜੀਆਂ ਕਿ ਅਸੀਂ ਲਵਾਈਆਂ ਨੇ। ਉਹਨਾਂ ਵੱਲੋਂ ਤਾਰ ਦਿੱਤੀ ਗਈ ਹੈ ਤੇ ਉਹਨਾਂ ਵੱਲੋਂ ਹੀ ਲਾਈਟਾਂ ਦਿੱਤੀਆਂ ਗਈਆਂ। ਮਿਹਨਤ ਅਸੀਂ ਦਿੱਤੀ ਹੈ, ਬਾਕੀ ਸਾਰਾ ਕੰਮ ਅਸੀਂ ਕਰਾਇਆ। ਚਲੋ, ਇਹਨਾਂ ਦੀ ਇਹਨਾਂ ਦੇ ਬੜੇ ਅੱਛਾ ਬਣਾਉਣੀ ਹੈ।
ਬਾਹਰ ਹੀ ਆ ਦੋ ਮਿੰਟ।
ਅੱਛਾ ਜੀ, ਕਰੋ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੱਗ ਰਿਹਾ ਤੁਹਾਨੂੰ ਪਿੰਡ ਦੇ ਵਿੱਚ ਕੋਈ ਬਦਲਾਅ ਦਿਸ ਰਿਹਾ ਕੋਈ ਨਵੀਂ ਪੰਚਾਇਤ ਬਣੇ ਵੱਲੋਂ?
ਮੈਂ ਕਿਹਾ ਜੀ ਬਹੁਤ ਵਧੀਆ, ਬਹੁਤ ਸੋਹਣਾ ਲੱਗ ਰਿਹਾ ਸਾਨੂੰ, ਬਹੁਤ ਹੀ ਬਦਲਾਅ ਆ, ਵਧੀਆ।
ਉਹ ਸੜਕ ਬਣੀ ਹੈ, ਆ ਲਾਈਟਾਂ ਲੱਗੀਆਂ, ਕੋਈ ਚੰਗਾ ਲੱਗ ਰਿਹਾ ਜੀ?
ਹਾਂ, ਬਹੁਤ ਬਹੁਤ ਵਧੀਆ, ਲਾਈਟਾਂ ਨਾਲ ਬਹੁਤ ਵਧੀਆ ਸਾਰੇ ਦੇਖ ਰਹੇ ਹਾਂ।
ਤੁਸੀਂ ਖੁਸ਼ ਹੋ ਪੰਚਾਇਤ ਤੋਂ, ਸਰਪੰਚ ਸਾਹਿਬ ਤੋਂ ਖੁਸ਼ ਹੋ?
ਖੁਸ਼, ਹਾਂਜੀ ਹਾਂਜੀ ਹਾਂ, ਖੁਸ਼ ਹੀ ਖੁਸ਼।
ਸਾਰੀ ਪੰਚਾਇਤ ਤੋਂ ਖੁਸ਼ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਸੋਹਣਾ, ਬਹੁਤ ਵਧੀਆ।
ਚਲੋ ਧੰਨਵਾਦ ਜੀ, ਸ਼ੁਕਰੀਆ ਸ਼ੁਕਰੀਆ ਜੀ। ਕੀ ਹਾਲ ਹੈ? ਠੀਕ ਠਾਕ ਹੋ?
ਹਾਂਜੀ,
ਕਿਵੇਂ ਲੱਗ ਰਿਹਾ ਪ੍ਰੋਗਰਾਮ ਤੁਹਾਡੇ ਇੱਧਰ? ਅੱਗੇ ਅੱਗੇ ਇੱਧਰ ਹਨੇਰਾ ਨੂਰਾ ਸੀ ਜਾਂ ਕਿੱਦਾਂ ਸੀਗਾ?
ਬਹੁਤ ਵਧੀਆ ਜੀ। ਮੈਂ ਕਿਹਾ ਜੀ ਬਹੁਤ ਵਧੀਆ ਜੀ, ਬਹੁਤ ਵਧੀਆ।
ਨਹੀਂ, ਅੱਗੇ ਹਨੇਰਾ ਸੀਗਾ ਜਾਂ ਪਹਿਲਾਂ ਵੀ ਏਦਾਂ ਸੀਗੀ?
ਹਨੇਰਾ ਸੀਗਾ ਜੀ, ਹੁਣ ਤਾਂ ਵਧੀਆ ਚੱਲਣ ਲੱਗ ਗਿਆ, ਰੌਣਕ ਲੱਗੀ ਪਈ ਹੈ ਜੀ ਹੁਣ।
ਕੱਲ ਤੋਂ ਹੁਣ ਧੰਨ ਧੰਨ ਹੋ ਗਈ। ਔਰ ਲਾਉਣ ਵਾਲੇ ਵੀ ਇਹ ਇਹ ਸਾਡਾ ਰਿਸ਼ੀ ਕੁਮਾਰ ਹੈ ਜੀ, ਜਿਹੜਾ ਨੇ ਇਹ ਲਾਈਟਾਂ ਸਾਰੀਆਂ ਲਾਈਆਂ ਨੇ।
ਹਾਂਜੀ ਹਾਂਜੀ।
ਇਹਨਾਂ ਦੀ ਹਜੇ ਮਿਹਨਤ ਦੇਣ ਵਾਲੀ ਪੰਚਾਇਤ ਵੱਲੋਂ ਬਾਕੀ ਆ, ਲੇਕਿਨ ਇਹ ਬਣਾਈ ਇਹਨਾਂ ਨੇ ਆ। ਇਹ ਲਾਈਟਾਂ ਸਾਰੀਆਂ ਇਹਨਾਂ ਨੇ ਲਾਈਆਂ ਨੇ, ਮਿਹਨਤ ਇਹਨਾਂ ਦੀ ਆ। ਇੱਕ ਇਹ ਸੀ, ਇੱਕ ਸੂਰਜ ਸੂਰਜਪਾਲ ਜੀ। ਸੋ ਤੁਹਾਡੇ ਵੀ ਬਹੁਤ ਬਹੁਤ ਸ਼ਾਬਾਸ਼, ਬਹੁਤ ਵਧੀਆ ਕੰਮ ਕੀਤਾ, ਠੀਕ ਹੈ ਜੀ, ਖੁਸ਼ ਕੀਤੇ ਸਾਰੇ।
ਬਹੁਤ ਬਹੁਤ ਵਧੀਆ ਕੰਮ ਕੀਤਾ, ਪਿੰਡ ਵਿੱਚ ਰੋਸ਼ਨ ਕੀਤਾ।
ਆਹ ਆ ਸਾਡੇ ਪਿੰਡ ਪਿੰਡ ਦਾ ਜਿਹੜਾ ਗੇਟ ਲਵਾਇਆ ਪੰਚਾਇਤ ਵੱਲੋਂ, ਠੀਕ ਹੈ ਜੀ, ਇਹ ਗੇਟ ਬਣਵਾਇਆ ਤੇ ਇਹ ਗੇਟ ਲਵਾਇਆ।
ਕਿੱਥੋਂ ਕੰਮ ਤੋਂ ਆ ਰਹੇ?
ਵਧੀਆ ਜੀ, ਹਾਂਜੀ, ਕੰਮ ਤੋਂ।
ਤੁਸੀਂ ਵੀ ਪਿੰਡ ਦੇ ਪਿੰਡ ਵਾਸੀ ਹੋ ਜੀ। ਆ ਜਿਹੜੇ ਪੰਚਾਇਤ ਨੇ ਜਿੱਦਾਂ ਗੇਟ ਲਵਾਇਆ, ਆ ਲਾਈਟਾਂ ਲੱਗੀਆਂ ਨੇ, ਸੜਕ ਬਣੀ, ਕਿਵੇਂ ਲੱਗ ਰਹੀ ਤੁਹਾਨੂੰ?
ਬਿਲਕੁਲ ਜੀ, ਬਹੁਤ ਵਧੀਆ ਆਇਆ ਇਹ ਕੰਮ। ਵੈਸੇ ਜਿਹੜੇ ਕਈ ਸਾਲਾਂ ਤੋਂ ਨਹੀਂ ਹੋਏ, ਇਹ ਵੈਸੇ ਹੁਣ ਹੋਏ ਆ, ਬਹੁਤ ਵਧੀਆ ਕੰਮ ਆ। ਇਹ ਚੀਜ਼ ਦੇ ਵਿੱਚ ਬਹੁਤ ਖੁਸ਼ ਆ ਅਸੀਂ। ਜਿਹੜਾ ਕੰਮ ਹੈ ਪੰਚਾਇਤ ਦਾ, ਵੈਸੇ ਵਧੀਆ ਹੋ ਰਿਹਾ ਇਹ।
ਤੁਹਾਡੇ ਜੋ ਦੋ ਢਾਈ ਮਹੀਨੇ ਚ ਪੰਚਾਇਤ ਨੇ ਕੰਮ ਕੀਤਾ, ਸਹੀ ਹੋ ਰਿਹਾ ਜੀ?
ਬਿਲਕੁਲ ਸਹੀ ਹੋ ਰਿਹਾ ਜੀ।
ਧੰਨਵਾਦ ਜੀ, ਧੰਨਵਾਦ। ਹਾਂਜੀ ਜੀ, ਕਿਵੇਂ ਲੱਗਦਾ ਜੀ ਤੁਹਾਡੇ ਸਾਹਮਣੇ ਜਿਹੜਾ ਪਿੰਡ ਕੰਮ ਕੰਮ ਹੋ ਰਿਹਾ, ਪੰਚਾਇਤ ਕੰਮ ਕਿੱਦਾਂ ਕਰ ਰਹੀ, ਵਧੀਆ ਕਰ ਰਹੀ ਕਿ ਨਹੀਂ?
ਹਾਂਜੀ, ਅਸੀਂ ਬਹੁਤ ਵਧੀਆ ਕਰਦੀ ਜੀ। ਸਾਡੇ ਪੰਜ ਸਾਲ ਤੋਂ ਪਹਿਲਾਂ, ਪੰਜ ਦਸ ਸਾਲ ਤੋਂ ਪਹਿਲਾਂ ਸੀਗੀਆਂ, ਬੜੀ ਦਿੱਕਤ ਹੁੰਦੀ ਸੀਗੀ। ਲਾਈਟ ਨਹੀਂ ਸੀਗੀ ਸਾਡੇ ਪਿੰਡ ਦੇ ਵਿੱਚ, ਇੱਕ ਵੀ ਲਾਈਟ ਨਹੀਂ ਹੁੰਦੀ ਸੀਗੀ। ਹੁਣ ਜਦੋਂ ਦੇ ਸਰਪੰਚ ਸਾਹਿਬ ਨਵੇਂ ਆਏ ਆ, ਉਦੋਂ ਦੀਆਂ ਲਾਈਟਾਂ ਲੱਗ ਗਈਆਂ ਵਾ, ਗਲੀਆਂ ਸਾਫ਼ ਸੁਥਰੀਆਂ ਹੋ ਗਈਆਂ ਵਾ ਔਰ ਇੰਨੀਆਂ ਅੱਛੀਆਂ ਗਲੀਆਂ ਬਣ ਗਈਆਂ ਹੈਗੀਆਂ ਜੇ, ਜਿੱਦਾਂ ਲੱਗਦਾ ਸ਼ਹਿਰ ਹੀ ਘੁੰਮਦੇ ਹਾਂ ਅਸੀਂ।
ਜਿਹੜੀ ਪੰਚਾਇਤ ਨੇ ਸੜਕ ਬਣਾਈ, ਉਹ ਕਿਵੇਂ ਲੱਗ ਰਹੀ ਹੈ?
ਬਹੁਤ ਵਧੀਆ ਜੀ। ਮੈਂ ਉਹੀ ਦੱਸ ਦਿਆਂ ਕਿ ਇੱਦਾਂ ਲੱਗਦਾ ਜਿੱਦਾਂ ਆਪਾਂ ਜਲੰਧਰ ਸ਼ਹਿਰ ਘੁੰਮ ਰਹੇ ਹਾਂ, ਮਾਡਲ ਟਾਊਨ ਘੁੰਮ ਰਹੇ ਹਾਂ। ਸੜਕਾਂ ਸਾਫ਼ ਸੁਥਰੀਆਂ, ਲਾਈਟਾਂ ਲੱਗ ਗਈਆਂ। ਸ਼ਾਮ ਨੂੰ ਪਬਲਿਕ ਜਾਂਦੀ ਹੈ, ਪਿੰਡ ਦੇ ਲੋਕ ਜਾਂਦੇ, ਸੈਰ ਕਰਨ ਜਾਂਦੇ ਆ, ਬੱਚੇ ਸੈਰ ਕਰਨ ਜਾਂਦੇ ਆ। ਗਰਾਊਂਡ ਖੁੱਲੀ ਹੋ ਗਈ ਹੈ। ਬਹੁਤ ਵਧੀਆ। ਹਜੇ ਤਾਂ ਟਾਈਮ ਹੀ ਥੋੜਾ ਮਿਲਿਆ ਇਹਨਾਂ ਨੂੰ, ਹੋਰ ਆਉਣ ਵਾਲੇ ਟਾਈਮ 'ਚ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੋਏਗਾ ਔਰ ਬਹੁਤ ਅੱਛਾ ਕੰਮ ਕਰਦੇ ਪਏ ਆ। ਨਿਊ ਜੋ ਸਰਪੰਚ ਸਾਹਿਬ ਬਣੇ ਆ, ਤੇ ਇਹਨਾਂ ਦਾ ਬਹੁਤ ਧੰਨਵਾਦ ਆ। ਤਾਂ ਮਹਾਰਾਜ ਕਰੇ ਕਿ ਇਹ ਇਸ ਤੋਂ ਵੀ ਜ਼ਿਆਦਾ ਵਧੀਆ ਕੰਮ ਕਰਨ।
ਧੰਨਵਾਦ ਜੀ, ਧੰਨਵਾਦ ਜੀ।
ਧੰਨਵਾਦ।
ਸਾਡੇ ਪਿੰਡ ਦਾ ਜਿਹੜਾ ਨਵਾਂ ਗੇਟ ਲਵਾਇਆ, ਤੇ ਹੁਣ ਜੀ ਅਸੀਂ ਸਾਰੇ ਜਾਣੇ ਆਪਣੇ ਵੱਲੋਂ, ਇਹ ਸਰਪੰਚ ਸਾਹਿਬ, ਸਾਡੀ ਸਾਰੀ ਪਿੰਡ ਦੀ ਸੰਗਤ, ਸਰਪੰਚ ਸਾਹਿਬ, ਸਾਡੇ ਸਾਰਿਆਂ ਵੱਲੋਂ ਸ਼੍ਰੀ ਅਨਿਲ ਕੁਮਾਰ ਸ਼ਰਮਾ ਜੀ, ਜਿਨ੍ਹਾਂ ਨੇ ਇਹ ਵੀਹ ਲਾਈਟਾਂ ਦੇ ਤਾਰ ਦੇ ਕੇ ਪਿੰਡ ਨੂੰ ਜਗਮਗ ਜਗਮਗ ਕੀਤਾ ਆ, ਤੇ ਉਹਨਾਂ ਦਾ ਸਾਡੇ ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਜੀ ਸ਼ਰਮਾ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਹਾਡੀਆਂ ਇਹ ਲਾਈਟਾਂ ਦੇਣ ਨਾਲ, ਤੁਹਾਡੇ ਵਜ੍ਹਾ ਦੇ ਨਾਲ ਸਾਡਾ ਜਿਹੜਾ ਪੂਰਾ ਪਿੰਡ ਆ, ਸਾਰੇ ਪਾਸੇ ਜਿਹੜਾ ਹਨੇਰੇ ਦੇ ਵਿੱਚ ਸੀਗਾ, ਹੁਣ ਜਿਹੜਾ ਉਹਦੇ ਨਾਲ ਜਗਮਗ ਜਗਮਗ ਹੋਇਆ, ਔਰ ਅਸੀਂ ਇਸ ਵਾਸਤੇ ਪੰਚਾਇਤ ਵੱਲੋਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸਰਪੰਚ ਸਾਹਿਬ, ਤੁਸੀਂ ਕਰੋ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆ ਅਸੀਂ ਗੇਟ ਬਣਾਇਆ ਆਪਣੇ ਪਿੰਡ ਸੱਤੋਵਾਲੀ ਦਾ ਧੰਨਵਾਦ ਕਰਨੇ ਨੂੰ ਕਿ ਆਪਣੀ ਸੰਗਤ ਵਾਸਤੇ ਆਉਂਦੇ ਜਾਂਦੇ ਦੇਖਣ ਕਿ ਇੱਥੇ ਪਤਾ ਲੱਗੇ ਕਿ ਇਹ ਸੱਤੋਵਾਲੀ ਦਾ ਮੇਨ ਗੇਟ ਆ।
ਧੰਨਵਾਦ, ਧੰਨਵਾਦ ਕਰਨਾ।
ਤਾਂ ਬਾਕੀ ਸ਼ਰਮਾ ਜੀ ਸਾਹਿਬ ਜੀ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਸਾਨੂੰ ਇੰਨੀ ਸੋਹਣੀ ਲਾਈਟਾਂ ਲਾ ਕੇ ਪਿੰਡ ਦੇ ਵਿੱਚ ਰੋਸ਼ਨੀ ਕੀਤੀ ਆ। ਅਸੀਂ ਇਹਨਾਂ ਦੇ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਪੰਚ ਸਾਹਿਬ, ਪੰਚ ਸਾਹਿਬ ਸਾਡੇ ਗੁਰਪਾਲ ਕੌਰ ਜੀ,
ਬੋਲੋ ਦੀਦੀ।
ਤੁਸੀਂ ਕੁਝ ਕਹਿਣਾ ਜੀ?
ਨਹੀਂ ਜੀ।
ਠੀਕ ਹੈ ਜੀ। ਤੁਸੀਂ ਜੀ?
ਹਾਂਜੀ ਸ਼ਰਮਾ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਵੱਲੋਂ, ਔਰ ਵਧੀਆ ਪਿੰਡ ਦੇ ਵਿੱਚ ਲਾਈਟਾਂ ਦੇ ਨਾਲ ਚਾਨਣ ਹੋਇਆ, ਬਹੁਤ ਸੋਹਣਾ ਹੋਇਆ ਜੀ। ਬਹੁਤ ਬਹੁਤ ਹੀ ਧੰਨਵਾਦ, thank you.
ਬਹੁਤ ਬਹੁਤ ਧੰਨਵਾਦ ਜੀ ਸ਼ਰਮਾ ਸਾਹਿਬ ਜੀ ਔਰ ਪੂਰੇ ਸਕੂਲ ਨੂੰ, ਡੋਗਰਾ ਸਾਹਿਬ, ਸਾਰੇ ਸਟਾਫ ਨੂੰ ਜਿਨ੍ਹਾਂ ਨੇ ਇਹ ਉਦਮ ਭਰਿਆ ਕੰਮ ਕੀਤਾ ਆ ਔਰ ਸਾਡੇ ਨਾਲ ਮੋਢੇ ਦਾ ਮੋਢਾ ਜੋੜ ਕੇ ਵਿਕਾਸ ਦੇ ਕੰਮ ਵਿੱਚ ਤੁਸੀਂ ਅੱਗੇ ਆ ਕੇ ਸਾਡਾ ਸਾਥ ਦਿੱਤਾ। ਸਾਰੇ ਸਟਾਫ ਦਾ ਤੇ ਸ਼ਰਮਾ ਸਾਹਿਬ ਜੀ ਦਾ, ਉਹਨਾਂ ਦੀ ਧਰਮ ਪਤਨੀ ਮੈਡਮ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਜੀ।